ਨਸ਼ਿਆਂ ਵਿਰੁੱਧ ਯੁੱਧ ਚਲਾਉਣ ਵਾਲੇ ਪੰਜਾਬ ਦੇ ਮੁੱਖ ਮੰਤਰੀ ਕਸੂਤੇ ਫਸ ਗਏ ਨੇ। ਯਾਨੀ ਬੇਨਾਮੀ ਸੰਪਤੀ ਦਾ ਇੱਕ ਬਹੁਤ ਵੱਡਾ ਦਾਅਵਾ ਹੋ ਗਿਆ ਤੇ ਤਾਰਾਂ ਆਸਟ੍ਰੇਲੀਆ ਤੱਕ ਜੁੜ ਗਈਆਂ ਨੇ। ਤਾਂ ਹੁਣ ਕਹਿੰਦੇ ਭਗਵੰਤ ਮਾਨ ਦਾ ਵੀ ਘਰ ਢਾਇਆ ਜਾਊਗਾ। ਹੁਣ ਦੂਜੇ ਪਾਸੇ ਸਵਾਲ ਉੱਠ ਖੜੇ ਨੇ ਗੌਰਵ ਯਾਦਵ ਡੀਜੀਪੀ ਪੰਜਾਬ ਦੇ, ਉਹਨਾਂ ਨੂੰ ਵੀ ਇਸੇ ਗੱਲ ਦੇ ਲਪੇਟੇ ਵਿੱਚ ਲੈ ਲਿਆ। ਕਿਹਨੇ ਲੈ ਲਿਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਜਾ ਰਿਹਾ ਕਿ ਭਾਈ ਤੁਸੀਂ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਸੀ, ਇਹ ਬਿਲਕੁਲ ਫੇਲ ਹੋ ਚੁੱਕਿਆ ਹੈ। ਔਰ ਦੂਜੇ ਪਾਸੇ ਇਹਦਾ ਇੱਕ ਵੀਡੀਓ ਸਾਹਮਣੇ ਆ ਗਿਆ ਔਰ ਇਸ ਦਾ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਛਿੜ ਜਾਂਦਾ ਪੰਜਾਬ ਦੇ ਅੰਦਰ ਔਰ ਦੂਜੇ ਪਾਸੇ ਨਸ਼ਿਆਂ ਦਾ ਵਿਰੋਧ ਕਰਨ ਵਾਲੇ ਲੋਕਾਂ ਦੀਆਂ ਕਹਿੰਦੇ ਲੱਤਾਂ ਤੋੜੀਆਂ ਜਾ ਰਹੀਆਂ ਨੇ ਔਰ ਨਾਲ ਹੀ ਨਾਲ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਝੂਠ ਬੋਲਿਆ ਜਾ ਰਿਹਾ। ਜਿਨ੍ਹਾਂ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਦਰਅਸਲ ਦੇ ਵਿੱਚ ਕਹਿੰਦੇ ਉਹ ਨਸ਼ਾ ਤਸਕਰ ਨਹੀਂ, ਉਹ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕਰਕੇ ਬਣਾਈ ਹੋਈ ਸੰਪਤੀ ਹੈ, ਉਹਨਾਂ ਦੇ ਉੱਤੇ ਬੁਲਡੋਜ਼ਰ ਚੱਲਿਆ। ਜੇਕਰ ਵਾਕਈ ਨਸ਼ਿਆਂ ਵਿਰੁੱਧ ਯੁੱਧ ਹੁੰਦਾ ਤਾਂ ਕੀ ਕਾਂਸਟੇਬਲ ਦਾ ਘਰ ਨਾ ਢਹਿੰਦਾ? ਉਸ ਉੱਪਰ ਵੀ ਬੁਲਡੋਜ਼ਰ ਚੱਲਣਾ ਤੈਅ ਸੀ। ਤਾਂ ਇੱਥੇ ਸਾਰੇ ਲੋਕਾਂ ਨੂੰ ਹਨੇਰੇ ਦੇ ਵਿੱਚ ਰੱਖਿਆ ਜਾਂਦਾ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਹੁਤ ਵੱਡਾ ਕਾਰਨਾਮਾ ਸਾਹਮਣੇ ਆ ਗਿਆ। ਆਸਟ੍ਰੇਲੀਆ ਤੱਕ ਕਹਿੰਦੇ ਉੱਥੇ ਬਹੁਤ ਵੱਡੇ ਵੱਡੇ ਮਹਿਲ ਬਣਾਏ ਜਾ ਰਹੇ ਨੇ। ਸਵਾਲ ਮੁੱਖ ਮੰਤਰੀ ਦੇ ਉੱਤੇ ਇਹ ਵੀ ਉੱਠਿਆ ਕਿ ਜਿਹੜੇ ਵੱਡੇ ਪੱਧਰ ਦੇ ਉੱਤੇ ਤੁਸੀਂ ਐਨਕਾਊਂਟਰ ਕਰਵਾ ਰਹੇ ਹੋ ਜਾਂ ਕਰ ਰਹੇ ਹੋ, ਤਾਂ ਕਹਿੰਦੇ ਭਾਈ ਤੁਸੀਂ ਇਹਨੂੰ ਕਰਨਾ ਬੰਦ ਕਰ ਦਿਓ, ਕਿਉਂਕਿ ਪੰਜਾਬ ਦੀ ਜਨਤਾ ਤਾਂ ਚਿੱਟੇ ਨਾਲ ਹੀ ਮਰ ਰਹੀ ਹੈ। ਤੁਹਾਨੂੰ ਐਨਕਾਊਂਟਰ ਕਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਲੋਕ ਤਾਂ ਤੁਹਾਡੇ ਚਿੱਟੇ ਨਾਲ ਹੀ ਮਰ ਰਹੇ ਹੈ ਔਰ ਚਿੱਟਾ ਕਦੇ ਬੰਦ ਨਹੀਂ ਹੋ ਸਕਦਾ। ਔਰ ਜਿਹੜੀ ਵੀਡੀਓ ਅੱਜ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਮੌਜੂਦਾ ਭਗਵੰਤ ਸਿੰਘ ਮਾਨ, ਇਹਨਾਂ ਦੇ ਉੱਤੇ ਤਾਂ ਸਵਾਲ ਉੱਠਣਾ ਹੀ ਸੀ। ਸਵਾਲ ਇਧਰਲੇ ਪਾਸੇ ਪੰਜਾਬ ਦੀ ਪੁਲਿਸ ਦੇ ਮੁਖੀ ਗੌਰਵ ਯਾਦਵ ਡੀਜੀਪੀ, ਪੂਰੀ ਪੰਜਾਬ ਦੀ ਪੁਲਿਸ ਦੇ ਉੱਤੇ ਸਵਾਲ ਚੱਕੇ ਗਏ ਨੇ। ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਲੋਕਾਂ ਦੇ ਘਰ ਢਾਹ ਰਿਹਾ, ਅੱਜ ਕਹਿੰਦੇ ਹੁਣ ਉਸ ਦਾ ਘਰ ਢਹਿਣ ਜਾ ਰਿਹਾ। ਆ ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਦੋਸ਼ ਕੀ ਲੱਗ ਗਏ ਨੇ ਭਗਵੰਤ ਸਿੰਘ ਮਾਨ ਦੇ ਉੱਤੇ। ਸੁਣੋ।
ਅੱਜ ਭਗਵੰਤ ਮਾਨ ਅਲੀ ਬਾਬਾ ਗਾ, ਇਹਦੇ 40 93 ਚੋਰ ਨੇ। 93 ਚੋਰ ਪੰਜਾਬ 'ਚ ਲੁੱਟ ਖਸੁੱਟ ਕਰ ਰਹੇ ਆ ਤੇ ਪੈਸਾ ਇਕੱਠਾ ਕਰਕੇ ਭਗਵੰਤ ਮਾਨ ਨੂੰ ਹੀ ਦੇ ਰਹੇ ਆ। ਜਾਇਦਾਦਾਂ ਕਿਹਦੀਆਂ ਬਣ ਰਹੀਆਂ ਆਸਟ੍ਰੇਲੀਆ 'ਚ? ਅੱਜ ਸਾਰੇ ਲੀਡਰਾਂ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਬਣ ਰਹੀਆਂ। ਮੇਰੇ ਵਰਗਾ ਕੋਈ ਆਮ ਆਦਮੀ ਦਾ ਵਰਕਰ ਹੋਵੇ, ਉਹਨੂੰ ਚੇਅਰਮੈਨੀ ਤੇ ਤੈਨਾਤ ਕਰ ਦੋ, ਜਿਵੇਂ ਉਹ ਸਰਪੰਚ ਮਰ ਗਿਆ, ਜਾਂ ਤਾਂ ਉਹ ਕਿਸੇ ਨੂੰ ਮਾਰੂਗਾ ਵੀ ਮੈਨੂੰ ਕੰਮ ਨਹੀਂ ਕਰਨ ਦਿੰਦਾ, ਜਾਂ ਉਹ ਇਹਨਾਂ ਦੀ ਪੋਲ ਖੋਲੂਗਾ। ਜਿਹੜੇ ਵੱਡੇ ਵੱਡੇ ਅਹੁਦੇ ਦਿੱਤੇ ਆ, ਇਹ ਇਹਨਾਂ ਨੇ ਆਪਣੇ ਕਮਾਊ ਪੁੱਤਾਂ ਨੂੰ ਦਿੱਤੇ ਆ। ਜਿਵੇਂ ਲੀਡਰ ਕਹਿੰਦੇ ਹੁੰਦੇ ਨਾ ਵੱਡੇ ਵੱਡੇ, ਨਹੀਂ, ਨੋ ਕਮੈਂਟਸ, ਉਸ ਬਾਰੇ ਮੈਂ ਕੀ ਕਮੈਂਟਸ ਦੇਵਾਂ? ਉਹ ਤਾਂ ਮੇਰੇ ਲੈਵਲ ਤੋਂ ਬੜਾ ਨੀਚ ਦਾ ਲੈਵਲ ਆ ਉਹਦਾ।
ਤੁਹਾਡੇ
ਉਹ ਮੁੱਖ ਮੰਤਰੀ ਹੋਊਗਾ, ਪਰ ਉਹਦੀਆਂ ਜਿਹੜੀਆਂ ਹਰਕਤਾਂ, ਪੰਜਾਬ ਪ੍ਰਤੀ ਜਿਹੜੇ ਕੰਮ ਕੀਤੇ ਨਾ, ਮੈਥੋਂ ਬੜਾ ਉਹਦਾ ਛੋਟਾ ਲੈਵਲ ਹੈ। ਯੁੱਧ ਨਸ਼ਿਆਂ ਵਿਰੁੱਧ ਵਿੱਢਣਾ ਸਭ ਤੋਂ ਪਹਿਲਾਂ ਪੰਜਾਬ 'ਚ ਜੇ ਘਰ ਕਿਸੇ ਦਾ ਢਹਿਣਾ ਚਾਹੀਦਾ, ਪੰਜਾਬ ਦੇ ਮੁੱਖ ਮੰਤਰੀ ਦਾ ਘਰ ਢਹਿਣਾ ਚਾਹੀਦਾ, ਭਗਵੰਤ ਮਾਨ ਦਾ। ਉਸ ਤੋਂ ਬਾਅਦ ਨੈਕਸਟ ਜ਼ਿੰਮੇਵਾਰੀ ਜੇ ਕਿਸੇ ਦੀ ਹੈਗੀ, ਪੰਜਾਬ ਦਾ ਜਿਹੜਾ ਪੁਲਿਸ ਮੁਖੀ ਆ ਉਸ ਦੀ ਹੈਗੀ। ਉਸ ਤੋਂ ਬਾਅਦ ਜੇ ਕਿਸੇ ਦੀ ਜ਼ਿੰਮੇਵਾਰੀ ਹੈਗੀ ਨਸ਼ਿਆਂ ਵਿਰੁੱਧ, ਸਮੇਂ ਦੇ ਐਸਐਸਪੀ ਦੀ ਹੈਗੀ ਜ਼ਿਲ੍ਹੇ ਦੀ। ਉਸ ਤੋਂ ਬਾਅਦ ਹੈਗੀ ਐਸਐਚਓ। ਸ਼ਰਾਬ ਨਾਲ ਲੋਕ ਮਰ ਰਹੇ ਨੇ ਤੇ ਉੱਥੇ ਵੱਡੇ ਸੰਘਰਸ਼ ਉੱਠਣ ਦੀ ਉਮੀਦ ਸੀ ਤੇ ਉਹਨਾਂ ਦੇ ਮੂੰਹ 'ਚ ਜਾ ਕੇ ਗੁੱਟੀਆਂ ਦੇਤੀਆਂ ਪੈਸੇ ਦੀਆਂ, 10-10 ਲੱਖ ਰੁਪਈਆ, ਚੁੱਪ ਕਰਾ ਤੇ। ਇਹ ਆ ਯੁੱਧ।
ਕਹਿੰਦੇ ਯੁੱਧ ਨਸ਼ਾ ਵਿਰੁੱਧ ਨਹੀਂ, ਯੁੱਧ ਪੰਜਾਬ ਤੇ ਨੌਜਵਾਨੀ ਦੇ ਵਿਰੁੱਧ ਹੈ। ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡੀ ਖਬਰ ਆ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ। ਆਸਟ੍ਰੇਲੀਆ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਕਹਿੰਦੇ ਆਪਣੀ ਜਾਇਦਾਦ ਬਣਾ ਰਹੇ ਨੇ। ਤਾਂ ਹੁਣ ਕੀ ਸੱਚਾਈ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ। ਪਰ ਹੁਣ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਵਿਰੋਧ ਹੋ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਤਾਂ ਨਹੀਂ ਵਾਕਈ ਕਹਿ ਸਕਦੇ, ਜਿਵੇਂ ਕਿ ਐਨਕਾਊਂਟਰ ਹੋ ਰਹੇ ਨੇ, ਪੰਜਾਬ ਦੇ ਲੋਕ ਮਾਰੇ ਜਾ ਰਹੇ ਨੇ। ਇਹ ਤਾਂ ਹੁਣ ਲੋਕਾਂ ਦੇ ਵਿਰੁੱਧ ਚੱਕ ਦਿੱਤਾ ਝੋਕਾ, ਜਿਹੜਾ ਕਿ ਭਗਵੰਤ ਸਿੰਘ ਮਾਨ ਦਾਅਵਾ ਕਰਦੇ ਸੀ ਕਿ ਅਸੀਂ ਕਿਸੇ ਵੀ ਨਸ਼ੇ ਤਸਕਰ ਦਾ ਘਰ ਤਾਂ ਨਹੀਂ ਛੱਡਾਂਗੇ। ਪਰ ਹੁਣ ਸਵਾਲ ਸਭ ਤੋਂ ਵੱਡਾ ਤੁਹਾਡੇ ਸਾਰਿਆਂ ਦੇ ਸਾਹਮਣੇ ਖੜਾ, ਕਿਉਂਕਿ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਹੈ, ਉਹਦਾ ਅੱਜ ਤੱਕ ਉਹੀ ਮਹਿਲ ਤੁਹਾਡੇ ਸਾਹਮਣੇ ਹੈ। ਉਹਦੇ ਉੱਤੇ ਜਦੋਂ ਕੋਈ ਸਵਾਲ ਚੱਕਦਾ ਤਾਂ ਉਹਨੂੰ ਕਹਿ ਦਿੰਦੇ ਇਹਦੇ ਉੱਤੇ ਲੋਨ ਲਿਆ ਹੋਇਆ, ਇਹਦੇ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚੱਲਦਾ। ਤਾਂ ਕੀ ਹੁਣ ਨਸ਼ੇ ਤਸਕਰਾਂ ਦੇ ਕੀ ਪਤਾ ਕਿਸੇ ਨੂੰ ਵੀ ਕਿਹੜੇ ਕਿਹੜੇ ਤੇ ਲੋਨ ਚੱਲ ਰਿਹਾ ਜਾਂ ਕਿਹੜੇ ਘਰ ਗੈਰ ਕਾਨੂੰਨੀ ਜ਼ਮੀਨ ਦੇ ਵਿੱਚ ਨੇ। ਤਾਂ ਹੁਣ ਸਵਾਲ ਬਹੁਤ ਵੱਡਾ ਹੈ, ਭਗਵੰਤ ਸਿੰਘ ਮਾਨ ਜਿਹੜੇ ਯੁੱਧ ਨੂੰ ਲੈ ਕੇ ਨਿਕਲੇ ਸੀ, ਉਹੀ ਯੁੱਧ ਇਹਨਾਂ ਦੇ ਵਿਰੁੱਧ ਚੱਲ ਪਿਆ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਸੀ ਜੇਕਰ ਯੁੱਧ ਚਲਾਉਣਾ ਹੈ ਤਾਂ ਫਿਰ ਬਰਾਬਰ ਤੋਲਿਆ ਜਾਵੇ, ਜਿਵੇਂ ਕਿ ਇਹਨਾਂ ਦੇ ਮੁੱਖ ਮੰਤਰੀ ਦੇ ਆਪਣੇ ਐਮਐਲਏ ਫੜੇ ਜਾ ਰਹੇ ਨੇ, ਕੋਈ ਵਿਧਾਇਕ ਫੜਿਆ ਜਾ ਰਿਹਾ ਜਾਂ ਫਿਰ ਇਹ ਕਾਂਸਟੇਬਲ ਫੜੀ ਜਾਂਦੀ ਹੈ, ਪੂਰਾ ਹੈਡਲਾਈਨ ਦੇ ਵਿੱਚ ਇਹਦਾ ਵੀ ਨਾਮ ਆ ਜਾਂਦਾ। ਤਾਂ ਮੁੱਖ ਮੰਤਰੀ ਸਾਹਿਬ ਤਾਂ ਫਿਰ ਉਸ ਤੋਂ ਪਿੱਛੇ ਹਟ ਜਾਂਦੇ ਨੇ। ਉਹ ਫਿਰ ਲੋਕ ਪੰਜਾਬ ਦੇ ਕਹਿੰਦੇ ਕਿਹੜੀ ਪਾਵਰ ਹੈ ਇਹਦੀ? ਵਿੱਚੇ ਵਿੱਚ ਲੋਕ ਕਹਿ ਰਹੇ ਸੀ, ਕਹਿੰਦੇ ਇਹਦੇ ਆਈਪੀਐਸ ਆਫੀਸਰਾਂ ਦੇ ਨਾਲ ਔਰ ਵੱਡੇ ਵੱਡੇ ਲੀਡਰਾਂ ਦੇ ਨਾਲ ਕਹਿੰਦੇ ਇਹਦਾ ਸੰਬੰਧ ਪਾਏ ਗਏ ਨੇ ਜਾਂ ਇਹਦੇ ਲਿੰਕ ਨੇ। ਤਾਂ ਫੇਰ ਭਗਵੰਤ ਮਾਨ ਸਾਹਿਬ ਦੀ ਇੱਥੇ ਪਾਵਰ ਛੋਟੀ ਕਿਉਂ ਪੈ ਜਾਂਦੀ ਆ ਉਹ ਚਿੱਟੇ ਵਾਲੀ ਦੇ ਸਾਹਮਣੇ? ਇਹ ਪੰਜਾਬ ਦੇ ਲੋਕ ਮੰਗ ਕਰ ਰਹੇ ਆ, ਕਹਿੰਦੇ ਆਪਣੇ ਪਹਿਲਾਂ ਘਰ ਦੇ ਉੱਤੇ ਬੁਲਡੋਜ਼ਰ ਚੱਲਣ ਦਿਓ, ਕਿਉਂਕਿ ਭਗਵੰਤ ਮਾਨ ਦੇ ਉੱਤੇ ਇੱਕ ਹੋਰ ਵੀ ਬਹੁਤ ਵੱਡਾ ਦੋਸ਼ ਲੱਗ ਗਿਆ। ਕਹਿੰਦੇ ਭਗਵੰਤ ਸਿੰਘ ਮਾਨ ਖੁਦ ਦਾਰੂ ਪੀਂਦੇ ਨੇ, ਖੁਦ ਆਪ ਨਸ਼ੇ ਕਰਦੇ, ਉਹ ਬੰਦਾ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਿਵੇਂ ਕਰ ਦੂਗਾ? ਇਹ ਪੰਜਾਬ ਦੀ ਜਨਤਾ ਦੇ ਸਵਾਲ ਨੇ। ਹੁਣ ਜਗ੍ਹਾ ਜਗ੍ਹਾ ਦੇ ਉੱਤੇ ਮੁੱਖ ਮੰਤਰੀ ਨੂੰ ਘੇਰਿਆ ਜਾ ਰਿਹਾ, ਕਿਉਂਕਿ ਪੰਜਾਬ ਦੀ ਜਨਤਾ ਇਸ ਕਦਰ ਖਫਾ ਹੋ ਗਈ ਹੈ। ਇੱਕ ਨਰਿੰਦਰਦੀਪ ਨਾਮ ਦਾ ਇੱਕ ਮੁੰਡਾ ਮਾਰਿਆ ਜਾਂਦਾ ਕਰੰਟ ਲਾ ਕੇ ਪੰਜਾਬ ਦੀ ਪੁਲਿਸ ਦੁਆਰਾ, ਜਿਹੜਾ ਕਿ ਬਠਿੰਡੇ ਦੇ ਵਿੱਚ ਸੀਆਈਏ ਸਟਾਫ ਨੇ ਕਰੰਟ ਲਾ ਕੇ ਮਾਰ ਦਿੱਤਾ ਸੀ। ਤਾਂ ਉਸ ਬੰਦੇ ਨੂੰ ਇਨਸਾਫ ਲੈਣ ਦੇ ਲਈ ਅੱਜ ਤੱਕ ਧਰਨਾ ਲੱਗਿਆ ਪਿਆ। ਕਰਨਲ ਬਾਠ ਦੀ ਪਤਨੀ, ਹੋਰ ਪਤਾ ਨਹੀਂ ਕਿਹੜੇ ਕਿਹੜੇ ਪਰਿਵਾਰ, ਬਹੁਤ ਸਾਰੇ, ਜਸਪ੍ਰੀਤ ਸਿੰਘ ਦਾ ਮਾਤਾ ਪਿਤਾ, ਬਹੁਤ ਸਾਰੇ ਪਰਿਵਾਰ ਇਕੱਠੇ ਹੋ ਗਏ ਨੇ।
ਤਾਂ ਹੁਣ ਪੰਜਾਬ ਦੇ ਲੋਕ ਇਸ ਗੱਲ ਦੀ ਮੰਗ ਕਰਦੇ ਨੇ ਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਵੀ ਕਮੈਂਟ ਨਹੀਂ ਕੀਤਾ ਉਹਨਾਂ ਗੱਲਾਂ ਦੇ ਉੱਤੇ। ਤਾਂ ਆਪਣੀ ਪੁਲਿਸ ਨੂੰ ਲੁਕਾਉਣ ਦੀ ਖਾਤਰ ਕਰਨਲ ਮਾਮਲੇ ਤੋਂ ਇਹਨਾਂ ਦੀ ਝਲਕ ਪੈ ਗਈ ਸੀ। ਜਦੋਂ ਕਰਨਲ ਬਾਠ ਦੀ ਪਤਨੀ ਉਹਨਾਂ ਨੂੰ ਮਿਲ ਕੇ ਆਉਂਦੀ ਹੈ, ਮੁੱਖ ਮੰਤਰੀ ਸਾਹਿਬ ਦੇ ਨਾਲ ਇੱਕ ਮੀਟਿੰਗ ਹੁੰਦੀ ਹੈ, ਤਾਂ ਉਹਦੇ ਵਿੱਚ ਬਹੁਤ ਵੱਡਾ ਭਰੋਸਾ ਦਿਵਾਇਆ ਜਾਂਦਾ। ਕਹਿੰਦੇ ਅਸੀਂ ਤੁਹਾਡਾ ਇਨਸਾਫ ਦਿਵਾਵਾਂਗੇ ਤੁਹਾਨੂੰ। 6 ਵਜੇ ਦਾ ਟਾਈਮ ਦੇ ਦਿੰਦੇ ਆ ਮੁੱਖ ਮੰਤਰੀ ਸਾਹਿਬ, ਕਹਿੰਦੇ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਅਸੀਂ ਕਾਰਵਾਈ ਕਰਾਂਗੇ। ਤਾਂ ਉਹੀ ਪੁਲਿਸ ਮੁਲਾਜ਼ਮਾਂ ਨੂੰ ਅੱਜ ਬਾਹਰ ਭਜਾਇਆ ਗਿਆ। ਸਵਾਲ ਤਾਂ ਮੌਜੂਦਾ ਸਰਕਾਰ ਤੇ ਉੱਠਣਗੇ ਜਾਂ ਫਿਰ ਉੱਥੋਂ ਦੇ DIG ਜਿਹੜੇ ਬਣ ਚੁੱਕੇ ਨੇ, SSP Nanak Singh, ਉਹਨਾਂ ਤੇ ਵੀ ਉੱਠ ਰਹੇ ਨੇ। ਤਾਂ ਪੰਜਾਬ ਦੇ ਲੋਕ ਬਿਲਕੁਲ ਖਫਾ ਹੋ ਚੁੱਕੇ ਅੱਜ ਦੀ ਸਰਕਾਰ ਤੋਂ। ਜੇਕਰ ਵਾਕਈ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਚੰਗਾ ਕਰਨਾ ਚਾਹੁੰਦੇ ਆ 2 ਸਾਲਾਂ ਦੇ ਵਿੱਚ ਵਿੱਚ ਜਿਹੜੇ ਇਹਨਾਂ ਦੇ ਰਹਿ ਗਏ ਨੇ, ਤਾਂ ਸਭ ਤੋਂ ਪਹਿਲਾਂ ਆਪਣੇ ਕਾਂਸਟੇਬਲਾਂ ਦੇ ਉੱਤੇ, ਜਿੰਨੇ ਵੀ ਫੜੇ ਜਾ ਰਹੇ ਇਹਨਾਂ ਦੇ ਲੀਡਰਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਲੈਣ ਦੀ ਲੋੜ ਹੈ। ਨਹੀਂ ਪੰਜਾਬ ਦੀ ਜਨਤਾ 2027 ਦੇ ਲਈ ਜਵਾਬਦੇਹੀ ਬੈਠੀ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।